ਆਪਣੀਆਂ ਮਜ਼ਾਕੀ ਵੀਡੀਓਜ਼ ਦੇ ਕਾਰਨ ਮਸ਼ਹੂਰ Gopi Shoker ਅਤੇ Mani Shoker ਨੂੰ ਹਰ ਕੋਈ ਜਾਣਦਾ ਹੈ, ਕਿਉਂਕਿ ਉਹਨਾਂ ਦੇ ਹੱਸਦੇ ਖੇਡਦੇ ਵਲੌਗ ਲੋਕਾਂ ਦੇ ਦਿਲ ਨੂੰ ਛੂਹ ਲੈਂਦੇ ਹਨ ਅਤੇ ਦਰਸ਼ਕ ਉਹਨਾਂ ਨੂੰ ਖੂਬ ਪਿਆਰ ਦਿੰਦੇ ਹਨ। ਪਰ ਅੱਜ ਅਚਾਨਕ ਉਹਨਾਂ ਨਾਲ ਸੜਕ ਉੱਤੇ ਜਾਂਦੇ ਹੋਏ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ, ਜਿਸ ਨੇ ਸਭ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਦਰਅਸਲ ਜਦੋਂ Gopi Shoker ਰਸਤੇ ਵਿੱਚ ਸੀ ਤਾਂ ਉਸ ਦੀ ਨਜ਼ਰ ਇੱਕ ਮੋਰ ਤੇ ਪਈ, ਜੋ ਅਚਾਨਕ ਖਤਰਨਾਕ ਚਾਈਨਾ ਡੋਰ ਵਿੱਚ ਫਸ ਕੇ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕਾ ਸੀ। ਡੋਰ ਦੀਆਂ ਕੱਟਾਂ ਇੰਨੀਆਂ ਗਹਿਰੀਆਂ ਸਨ ਕਿ ਮੋਰ ਦੀ ਬਾਂਹ ਤੱਕ ਕੱਟੀ ਗਈ ਅਤੇ ਉਹ ਤੜਫਦਾ ਹੋਇਆ ਮੌਤ ਦੇ ਨੇੜੇ ਪਹੁੰਚ ਚੁੱਕਾ ਸੀ। ਬਿਨਾਂ ਸਮਾਂ ਗਵਾਏ ਗੋਪੀ ਨੇ ਗੱਡੀ ਰੋਕੀ, ਆਪਣੀ ਮਨੁੱਖਤਾ ਦਿਖਾਈ ਅਤੇ ਉਸ ਮਾਸੂਮ ਪੰਛੀ ਨੂੰ ਤੁਰੰਤ ਹਸਪਤਾਲ ਲੈ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਗਿਆ। ਗੋਪੀ ਨੇ ਇਸ ਸਾਰੇ ਮਾਮਲੇ ਦੀ ਵੀਡੀਓ ਸਾਂਝੀ ਕਰਦੇ ਹੋਏ ਲੋਕਾਂ ਨੂੰ ਇੱਕ ਗੰਭੀਰ ਸੁਨੇਹਾ ਦਿੱਤਾ ਕਿ ਚਾਈਨਾ ਡੋਰ ਸਿਰਫ ਇਨਸਾਨਾਂ ਹੀ ਨਹੀਂ, ਸਗੋਂ ਪੰਛੀਆਂ ਅਤੇ ਜਾਨਵਰਾਂ ਲਈ ਵੀ ਜਾਨਲੇਵਾ ਸਾਬਤ ਹੋ ਰਹੀ ਹੈ। ਪੰਜਾਬ ਨਹੀਂ, ਪੂਰੇ ਦੇਸ਼ ਵਿੱਚ ਇਸ ਕਾਰਨ ਸੈਂਕੜੇ ਹਾਦਸੇ ਅਤੇ ਮੌਤਾਂ ਹੋ ਚੁੱਕੀਆਂ ਹਨ। ਇਸ ਦੇ ਬਾਵਜੂਦ ਅਜੇ ਵੀ ਕੁਝ ਸ਼ਰਾਰਤੀ ਅਨਸਰ ਲੋਕ ਇਹ ਖਤਰਾ ਨਜ਼ਰਅੰਦਾਜ਼ ਕਰ ਰਹੇ ਹਨ। ਪ੍ਰਸ਼ਾਸਨ ਵੱਲੋਂ ਲਗਾਤਾਰ ਪਾਬੰਦੀਆਂ ਅਤੇ ਅਪੀਲਾਂ ਦੇ ਬਾਵਜੂਦ ਮਾਪੇ ਆਪਣੇ ਬੱਚਿਆਂ ਨੂੰ ਪਤੰਗ ਉਡਾਉਣ ਤੋਂ ਨਹੀਂ ਰੋਕ ਰਹੇ। ਸਾਡੀ ਵੀ ਇਹੀ ਬੇਨਤੀ ਹੈ ਕਿ ਸਮੇਂ ਰਹਿੰਦੇ ਸੰਭਲਿਆ ਜਾਵੇ, ਕਿਉਂਕਿ ਇਹ ਲਾਪਰਵਾਹੀ ਕਿਸੇ ਦੀ ਵੀ ਜ਼ਿੰਦਗੀ ਖਤਮ ਕਰ ਸਕਦੀ ਹੈ। ਤੁਸੀਂ ਵੀ ਆਪਣੀ ਰਾਏ ਵੀਡੀਓ ਦੇ ਅਖੀਰ ਤੇ ਸਾਨੂੰ ਜ਼ਰੂਰ ਦਿਓ ਤੇ ਅਜਿਹੀਆਂ ਘਟਨਾਵਾਂ ਸਾਨੂੰ ਜਾਗਰੂਕ ਹੋਣ ਦੀ ਸਿੱਖਿਆ ਦਿੰਦੀਆਂ ਹਨ, ਤਾਂ ਜੋ ਅਸੀਂ ਆਪਣੇ ਆਲੇ ਦੁਆਲੇ ਮੌਜੂਦ ਹਰ ਜਿੰਦ ਦੀ ਰੱਖਿਆ ਲਈ ਜ਼ਿੰਮੇਵਾਰ ਬਣੀਏ। ਤੇ ਇਸ ਘਟਨਾ ਤੋਂ ਬਾਅਦ Gopi Shoker ਨੂੰ ਲੋਕਾਂ ਦੇ ਵੱਲੋਂ ਹੌਸਲਾ ਦਿੱਤਾ ਜਾ ਰਿਹਾ ਹੈ। ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਉਸ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਹੈ। ਬਾਕੀ ਤੁਸੀਂ Gopi Shoker ਦੀ ਇਹ ਪੂਰੀ ਵੀਡੀਓ ਦੇਖੋ ਤੇ ਵੀਡੀਓ ਦੇਖ ਕੇ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਚਾਈਨਾ ਡੋਰ ਦੇ ਇਸ ਗੰਭੀਰ ਪ੍ਰਕੋਪ ਤੋਂ ਬਚਿਆ ਜਾ ਸਕੇ।
ਹਾਲ ਆਪਣੀ ਚਾਈਨਾ ਡੋਰ ਨੇ ਕੀਤਾ ਆਪਣੇ ਰਾਸ਼ਟਰੀ ਪੰਛੀ ਨਾਲ। ਤੇ ਸਾਰਿਆਂ ਮੂਹਰੇ ਰਿਕੁਐਸਟ ਹੀ ਆ ਬੱਚਿਆਂ ਮੂਹਰੇ, ਪਲੀਜ਼, ਤੇ ਹੋਰ ਤੁਸੀਂ ਕਿਸੇ ਦਾ ਨਹੀਂ ਸੋਚਣਾ ਤੇ ਆ ਮਾਸੂਮ ਪੰਛੀਆਂ ਦਾ ਹੀ ਸੋਚ ਲਓ ਜਿਹੜੇ ਬੇਜ਼ਬਾਨੇ ਆ। ਇਹਦੀ ਬਾਂਹ ਵੱਢ ਹੋ ਗਈ ਤੇ ਇਹਦੇ ਟਾਂਕੇ ਲੱਗੇ, ਤੇ ਕਿੱਥੇ ਅਸੀਂ ਇਹ ਚੀਜ਼ਾਂ ਭੁਗਤਾਂਗੇ? ਜਿੰਨੇ ਵੀ ਪੇਰੈਂਟਸ ਮੇਰੀ ਵੀਡੀਓ ਨੂੰ ਇਹ ਦੇਖ ਰਹੇ ਆ, ਆਪਣੇ ਬੱਚਿਆਂ ਨੂੰ ਪਲੀਜ਼ ਪਤੰਗ ਚੜਾਉਣ ਨਾ ਦੇਵੋ। ਤੇ ਆ ਡਾਕਟਰ ਸਾਹਿਬ ਨੇ ਸਾਡੀ ਬੜੀ ਹੈਲਪ ਕੀਤੀ ਇਸ ਚੀਜ਼ ਨਾਲ, ਬਹੁਤ ਮਦਦ ਕੀਤੀ। Thank you ਇਹਨਾਂ ਦਾ ਕਰ ਰਹੇ ਆ। Sir, thank you so much.
ਵਧੀਆ ਤੁਸੀਂ ਲੈ ਕੇ ਆ ਗਏ। ਹਰ ਬੰਦੇ ਨੂੰ ਏਦਾਂ ਹੀ ਸੋਚ ਹੋਣੀ ਚਾਹੀਦੀ ਹੈ ਵੀ ਕੋਈ ਵੀ ਇਹ ਤਾਂ ਬੇਜ਼ੁਬਾਨ ਨੇ ਵੀ ਇਹਨਾਂ ਨੇ ਇੰਨਾ ਸੋਚਿਆ ਤੇ ਲਿਆ ਇਹ, ਬਹੁਤ ਵਧੀਆ ਲੈ।
Thank you so much, ਬਹੁਤ ਹੈਲਪ ਕੀਤੀ ਇਹਨਾਂ ਨੇ। ਤੇ ਬੇਜ਼ੁਬਾਨ ਜਾਨਵਰ, ਜੇ ਤੁਹਾਨੂੰ ਏਦਾਂ ਕੋਈ ਜਾਨਵਰ ਮਿਲਦਾ ਵੀ ਆ, ਉਹਨੂੰ ਪਲੀਜ਼ ਤੁਸੀਂ ਉਹਦਾ ਟ੍ਰੀਟਮੈਂਟ ਜ਼ਰੂਰ ਕਰਾਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।